ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ?
ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਦਾ ਵਰਕਰ ਹਾਂ। ਸਾਨੂੰ ਬੀਤੀ ਰਾਤ 10 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਬਠਿੰਡਾ ਮੁਕਤਸਰ ਰੋਡ ਬਾਬਾ ਫਰੀਦ ਕਾਲਜ ਦਿਓਣ ਪਿੰਡ ਦੇ ਨੇੜੇ ਇੱਕ ਐਕਸੀਡੈਂਟ ਹੋਇਆ ਪਿਆ ਗਾ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ ਤੇ ਆ ਕੇ ਦੇਖਿਆ, ਟਰੈਕਟਰ ਟਰਾਲੀ ਤੇ ਕਾਰ ਦੀ ਟੱਕਰ ਹੋਈ ਪਈ ਸੀ, ਜਿਹਦੇ ਵਿੱਚ ਕਾਰ ਚਾਲਕ ਸੀ ਜਿਹੜਾ ਡਰਾਈਵਰ ਸੀ, ਉਹ ਜ਼ਖਮੀ ਹਾਲਾਤ ਦੇ ਵਿੱਚ ਪਿਆ ਸੀਗਾ, ਜਿਹੜਾ ਕਿ ਕਾਰ ਦੇ ਵਿੱਚੋਂ ਬਾਹਰ ਨਿਕਲ ਕੇ ਖੇਤਾਂ ਦੇ ਵਿੱਚ ਡਿੱਗ ਕੇ ਉਹਨੂੰ ਚੱਕ ਕੇ ਸਿਵਲ ਹਸਪਤਾਲ ਬਠਿੰਡਾ ਐਮਰਜੈਂਸੀ ਵਾਰਡ ਵਿੱਚ ਪਹੁੰਚਾਇਆ, ਜਿੱਥੇ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਐਲਾਨ ਦਿੱਤਾ ਗਿਆ।
ਕਿਹੜੀ ਕਾਰ ਸੀਗੀ, ਕਿੱਥੋਂ ਕਿੱਥੇ ਜਾ ਰਹੀ ਸੀਗੀ?
ਕਾਰ ਸਰ ਬਠਿੰਡਾ ਤੋਂ ਮੁਕਤਸਰ ਜਾ ਰਹੀ ਸੀ ਜੀ। ਜਿਹੜੀ ਟਰੈਕਟਰ ਟਰਾਲੀ ਸੀ ਜੀ, ਉਹ ਮੁਕਤਸਰ ਤੋਂ ਬਠਿੰਡਾ ਆ ਰਹੀ ਸੀ ਜੀ।
ਕਿੰਨੇ ਸਵਾਰ ਸੀਗੇ ਉਸ?
ਕਾਰ ਦੇ ਵਿੱਚ ਇੱਕ ਹੀ ਸਵਾਰ ਸੀ ਜੀ, ਜਿਹਦੀ ਇਹਦੇ ਹਸਪਤਾਲ ਇਲਾਜ ਦੌਰਾਨ ਮੌਤ ਹੋ ਗਈ ਹੈ। ਜਿਹੜੀ ਕਿ ਸੜਕ ਦੇ ਉੱਤੇ ਤੂੜੀ ਵੀ ਖਿੰਡੀ ਪਈ ਸੀਗੀ, ਉਹਦੇ ਕਾਰਨ ਇਹ ਹਾਦਸਾ ਹੋਇਆ ਲੱਗਦਾ ਜੀ। ਬਾਕੀ ਸ਼ਨਾਖਤ ਹੋ ਗਈ ਸੀ ਜੀ, ਸੋਨੂ ਬਾਂਸਲ ਨਾਮ ਆ ਜੀ, ਮੁਕਤਸਰ ਦਾ ਰਹਿਣ ਵਾਲਾ, 40 ਕੁ ਸਾਲ ਦੀ ਉਮਰ ਆ।
ਸ਼ਨਾਖਤ ਹੋਈ ਹੈ ਕੀ ਬੰਦੇ ਦੀ?
ਬਾਕੀ ਸੜਕ ਸੁਰੱਖਿਆ ਫੋਰਸ ਟੀਮ ਵੀ ਮੌਕੇ ਤੇ ਆ ਗਈ ਸੀ, ਥਾਣਾ ਸਦਰ ਪੁਲਿਸ ਵੀ ਮੌਕੇ ਤੇ ਆ ਗਈ ਸੀ, ਉਹ ਆਪਣੀ ਮੁੱਢਲੀ ਕਾਰਵਾਈ ਕਰ ਰਹੀ ਹੈ ਜੀ।
ਲੱਗਦਾ ਵੀ ਇੱਕ ਭੂੰਗ ਵਾਲੀ ਟਰਾਲੀ ਕਾਰਨ ਹੀ ਇਹ ਹਾਦਸਾ ਹੋਇਆ?
ਭੂਣ ਦੀ ਟਰਾਲੀ ਨਾਲ ਹੀ ਹੋਇਆ। ਇਹ ਓਵਰਲੋਡ ਚਲਾਉਂਦੇ ਆ ਸਾਰੇ ਟਰਾਲੀਆਂ ਜੀ ਇਹ, ਇਹਨਾਂ ਕਰਕੇ ਕਾਫੀ ਅੱਗੇ ਸੈਂਕੜੇ ਹਾਦਸੇ ਹੁੰਦੇ ਆ ਜੀ ਇਹ।
ਇਹਨਾਂ ਦੇ ਕੋਈ ਇੰਡੀਕੇਟਰ ਜਾਂ ਹੋਰ ਵੀ ਨਹੀਂ ਕੁਛ?
ਕੁਛ ਵੀ ਨਹੀਂ ਸੀ ਕੋਈ, ਇਹ ਤੇ ਇੰਡੀਕੇਟਰ ਨਹੀਂ ਸੀ ਕੋਈ, ਪਿੱਛੇ ਓਵਰਲੋਡ ਟਰਾਲੀ ਸੀ ਜੀ, ਤੇ ਜਿਹੜਾ ਟਰੈਕਟਰ ਦਾ ਡਰਾਈਵਰ ਹੈ ਉਹ ਮੌਕੇ ਤੋਂ ਫਰਾਰ ਹੈ ਜੀ।